ਜੋਰੁ ਤੇ ਹਸੀਨਾ ਨੇ ਮਿਲ ਕੇ ਬਣਾਈ ਅਜਿਹੀ ਵਿਉਂਤ ਤੇ ਹੁਣ ਲੁਕਣਾ ਪੈ ਰਿਹਾ ਹੈ ਥਾਂ ਥਾਂ ਜਾ ਕੇ। ਤਾਂ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਤਾਂ ਅਜਿਹਾ ਕੀ ਕਰ ਦਿੱਤਾ ਜੋਰੁ ਤੇ ਹਸੀਨਾ ਨੇ, ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜੋਰੁ ਤੇ ਹਸੀਨਾ ਦੋਨੋਂ ਪਤੀ ਪਤਨੀ ਨੇ, ਤਾਂ ਜਿਨ੍ਹਾਂ ਵੱਲੋਂ ਇੱਕ ਵੱਡੀ ਠੱਗੀ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਕ ਪਰਿਵਾਰ ਦੇ ਨਾਲ ਵੱਡੀ ਠੱਗੀ ਕੀਤੀ ਗਈ ਹੈ, ਤਾਂ ਹੁਣ ਪੁਲਿਸ ਭਾਲ ਕਰਦੀ ਉਹਨਾਂ ਦੇ ਪਿੱਛੇ ਪਿੱਛੇ ਹੈ। ਤਾਂ ਪੁਲਿਸ ਵੱਲੋਂ ਮਾਮਲਾ ਦਰਜ ਜਿਹੜਾ ਆ ਉਹ ਕੀਤਾ ਗਿਆ ਕਿ ਆਖਿਰਕਾਰ ਇਹ ਮਾਮਲਾ ਹੈ ਕੀ ਆ, ਤਾਂ ਕਿਸ ਤਰ੍ਹਾਂ ਦੀ ਜਿਹੜੀ ਆ ਇਹ ਠੱਗੀ ਨੂੰ ਅੰਜਾਮ ਦਿੰਦੇ ਸਨ, ਤੁਹਾਨੂੰ ਉਹ ਵੀ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤਾਂ ਬਾਹਰ ਭੇਜਣ ਦਾ ਝਾਂਸਾ ਦੇ ਕੇ ਲੱਖਾਂ ਰੁਪਏ ਦੀ ਠੱਗੀ ਮਾਰਨ ਵਾਲੇ ਪਤੀ ਪਤਨੀ ਨੂੰ ਹੁਣ ਪੁਲਿਸ ਅੰਦਰ ਜਿਹੜੀ ਹੈ ਉਹ ਸੁੱਟੇਗੀ। ਤਾਂ ਪੁਲਿਸ ਨੇ ਧਾਰਾ ਚਾਰ ਸੌ ਛੇ, ਚਾਰ ਸੌ ਵੀਹ, ਇੱਕ ਸੌ ਵੀਹ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਤਾਂ ਦੱਸ ਦਈਏ ਇਹ ਮਾਮਲਾ ਸਮਰਾਲਾ ਦਾ ਹੈ, ਜਿੱਥੇ ਇੱਕ ਵਿਆਹੁਤਾ ਜੋੜੇ ਦੇ ਖਿਲਾਫ ਧੋਖਾਧੜੀ ਦਾ ਕੇਸ ਦਰਜ ਕੀਤਾ ਗਿਆ, ਜਿਸ ਵੱਲੋਂ ਇੱਕ ਵਿਅਕਤੀ ਨੂੰ ਵਿਦੇਸ਼ ਭੇਜਣ ਦਾ ਲਾਰਾ ਲਾ ਕੇ ਤਿੰਨ ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ। ਤੇ ਇਸ ਜੋੜੇ ਨੇ ਛੇ ਮਹੀਨੇ ਦੇ ਅੰਦਰ ਅੰਦਰ ਵਿਦੇਸ਼ ਭੇਜਣ ਦਾ ਝਾਂਸਾ ਦਿੱਤਾ ਸੀ ਤੇ ਖੁਦ ਵੱਲੋਂ ਹੀ ਹਲਫੀਆ ਬਿਆਨ ਦੇ ਕੇ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਪੀੜਤ ਪਰਿਵਾਰ ਕੋਲੋਂ ਤਿੰਨ ਲੱਖ ਰੁਪਏ ਜਿਹੜੇ ਨੇ ਉਹ ਵਸੂਲੇ ਸਨ। ਪਰ ਜਦੋਂ ਉਸ ਨੂੰ ਕੈਨੇਡਾ ਨਹੀਂ ਭੇਜਿਆ ਤਾਂ ਪੀੜਤ ਪਰਿਵਾਰ ਵੱਲੋਂ ਵਾਰ-ਵਾਰ ਇਹ ਕਿਹਾ ਗਿਆ ਕਿ ਉਹਨਾਂ ਨੂੰ ਕੈਨੇਡਾ ਕਿਉਂ ਨਹੀਂ ਭੇਜਿਆ ਗਿਆ, ਤਾਂ ਇਸ ਸੰਬੰਧੀ ਪੁੱਛਗਿੱਛ ਕੀਤੀ ਜਾ ਰਹੀ ਸੀ। ਤਾਂ ਗੱਲਾਂ ਦੇ ਵਿੱਚ ਜੋ ਲਾਰੇ ਲਾਉਂਦੇ ਰਹੇ ਤਾਂ ਫਿਰ ਉਹਨਾਂ ਦਾ ਫੋਨ ਵੀ ਚੁੱਕਣਾ ਬੰਦ ਕਰ ਦਿੱਤਾ। ਤਾਂ ਜਦੋਂ ਉਕਤ ਏਜੰਟ ਪਤੀ ਪਤਨੀ ਨੇ ਕੋਈ ਥਾਂ ਸਿਰਾ ਨਾ ਫੜਾਇਆ ਤਾਂ ਪੀੜਤ ਪਰਿਵਾਰ ਨੇ ਐਸਐਸਪੀ ਖੰਨਾ ਵਿਖੇ ਜਾ ਕੇ ਦਰਖਾਸਤ ਦਿੱਤੀ ਤੇ ਇਸ ਦੇ ਤਹਿਤ ਪੁਲਿਸ ਨੇ ਤਫਤੀਸ਼ ਕਰਕੇ ਦੋਨਾਂ ਪਤੀ ਪਤਨੀ ਦੇ ਖਿਲਾਫ ਦੰਡ ਵਾਲੀ ਧਾਰਾਵਾਂ ਦੇ ਤਹਿਤ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਤੁਹਾਨੂੰ ਸੁਣਾ ਦਿੰਦੇ ਹਾਂ ਪੀੜਤ ਪਰਿਵਾਰ ਕੀ ਕਹਿੰਦਾ ਹੈ ਅਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ।
ਮੇਰਾ ਨਾਮ ਜੀ ਹਰਮਿੰਦਰ ਸਿੰਘ ਆ, ਪਿੰਡ ਮੁਸ਼ਕਾਬਾਦ ਦਾ ਰਹਿਣ ਵਾਲਾ ਜੀ। ਇਹਨੇ ਕੁੜੀ ਨੇ, ਕਿਰਨਦੀਪ ਕੌਰ ਨੇ ਮੇਰੇ ਤੋਂ ਵੀਜ਼ਾ ਲਵਾਉਣ, ਕੈਨੇਡਾ ਵੀਜ਼ਾ ਲਵਾਉਣ ਲਈ ਤਿੰਨ ਲੱਖ ਰੁਪਈਏ ਦੀ ਮੰਗ ਕਰੀ ਸੀਗੀ। ਇਹਨੂੰ ਪੈਸੇ ਦਿੱਤੇ ਸੀਗੇ ਜੀ। ਪਹਿਲਾਂ ਇਹਨੇ ਤੇਰ੍ਹਾਂ ਹਜ਼ਾਰ ਰੁਪਈਆ ਲਿੱਤਾ ਸੀਗਾ ਜੀ। ਮੇਰੀ ਕੈਨੇਡਾ ਦੀ ਰਿਫਿਊਜ਼ਲ ਆਈ ਹੋਈ ਸੀਗੀ, ਉਹਨੂੰ ਕਲੀਅਰ ਕਰਾਉਣ ਵਾਸਤੇ ਇਹਨੇ ਮੇਰੇ ਤੋਂ ਤੇਰ੍ਹਾਂ ਹਜ਼ਾਰ ਰੁਪਈਆ ਗੂਗਲ ਪੇ ਕਰਾਏ ਸੀਗੇ ਜੀ। ਫਿਰ ਉਹ ਤੋਂ ਬਾਅਦ ਇਹਨੇ ਮੈਨੂੰ ਕਿਹਾ ਸੀਗਾ ਤੇਰਾ ਵਰਕ ਪਰਮਿਟ ਲੱਗੂਗਾ ਕੈਨੇਡਾ ਦਾ, ਖੇਤੀਬਾੜੀ ਦਾ, ਉਹਦੇ ਲਈ ਇਹ ਕਹਿੰਦੀ ਪਹਿਲਾਂ ਐਡਵਾਂਸ ਤਿੰਨ ਲੱਖ ਰੁਪਈਆ ਦੇਣਾ ਪੈਣਾ ਜੀ। ਉਹ ਮੈਂ ਆਰ ਟੀ ਜੀ ਐਸ ਕਰਿਆ ਸੀਗਾ ਇਹਨਾਂ ਦੇ ਅਕਾਊਂਟ 'ਚ। ਅਤੇ ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਮੈਂ ਵੀਜ਼ੇ ਬਾਰੇ ਪੁੱਛਦਾ ਰਿਹਾ, ਇਹ ਕਹਿੰਦੇ ਹਜੇ ਟਾਈਮ ਲੱਗੂਗਾ, ਹਜੇ ਕੈਨੇਡਾ ਦੇ ਜਿਵੇਂ ਅੱਗੇ ਆਪਣਾ ਝਗੜਾ ਚੱਲ ਪਿਆ, ਕਹਿੰਦੇ ਇੰਡੀਆ ਦਾ ਬੰਦ ਕਰਤੀ ਵੀਜ਼ੇ, ਉਹਦੇ ਕਰਕੇ ਕਹਿੰਦੇ ਥੋੜ੍ਹਾ ਟਾਈਮ ਲੱਗੂਗਾ ਜੀ। ਚਲੋ ਉਹ ਤੋਂ ਬਾਅਦ ਫਿਰ ਇਹਨਾਂ ਨਾਲ ਗੱਲਬਾਤ ਕਰਦੇ ਰਹੇ, ਇਹਦੇ ਘਰ ਹਸਬੈਂਡ ਨੇ ਫੋਨ ਬੰਦ ਕਰਤਾ। ਫਿਰ ਕਿਰਨਦੀਪ ਕੌਰ ਨਾਲ ਮੇਰਾ ਸੰਪਰਕ ਹੁੰਦਾ ਰਿਹਾ ਜੀ।
ਜਦੋਂ ਕਿਰਨਦੀਪ ਨੂੰ ਪੈਸੇ ਪੁੱਛਿਆ ਜੀ ਵੀਜ਼ੇ ਵਾਸਤੇ, ਪਹਿਲਾਂ ਤਾਂ ਟਾਲ ਮਟੋਲਾ ਕਰਦੇ ਰਹੇ ਜੀ। ਫਿਰ ਉਹ ਜਦੋਂ ਇਹਨਾਂ ਨੂੰ ਸਖਤੀ ਬਾਰੇ ਪੁੱਛਿਆ ਜੀ, ਉਹ ਤੋਂ ਬਾਅਦ ਇਹਨਾਂ ਨੇ ਫੋਨ ਹੀ ਬੰਦ ਕਰਤਾ ਜੀ। ਇਹ ਘਟਨਾ ਹੋਈ ਜੀ।
ਗੱਲ ਕਰੀਏ ਕਿ ਕਦੋਂ ਕੁ ਦੀ ਹੈਗੀ ਹੈ ਘਟਨਾ ਜਿਹੜਾ ਪੈਸੇ ਦਿੱਤੇ ਸੀ?
ਕਿਹੜੇ ਮਹੀਨੇ ਦੀ ਘਟਨਾ ਵਾ, ਕਦੋਂ?
ਇਹ ਛੇ ਇਹ ਛੇ ਜੂਨ ਦੋ ਹਜ਼ਾਰ ਤੇਈ 'ਚ ਇਹਨੂੰ ਮੈਂ ਆਰ ਟੀ ਜੀ ਐਸ ਕਰੇ ਤਿੰਨ ਲੱਖ ਰੁਪਈਏ ਜੀ।
ਉਸ ਤੋਂ ਬਾਅਦ ਕੋਈ ਰਾਬਤਾ ਨਹੀਂ ਉਹਨਾਂ ਨੇ ਫਿਰ ਤੁਹਾਨੂੰ?
ਨਹੀਂ, ਇਹਨਾਂ ਨੇ ਆਪਣੇ ਨਾਲ ਮੁੜ ਕੇ ਇਹਨਾਂ ਕੋਈ ਸੰਪਰਕ ਨਹੀਂ ਕਰਿਆ ਜੀ ਹੁਣ।
ਤੇ
ਤੁਸੀਂ ਹੁਣ ਫਿਰ ਥਾਣੇ ਗਏ ਹੋ, ਕੀ ਰਿਪੋਰਟ ਦਰਜ ਕਰਾਈ ਹੈ?
ਹਾਂਜੀ, ਪਹਿਲਾਂ ਐਸ ਐਸ ਪੀ ਦੇ ਦਰਖਾਸਤ ਲਿਖਾਈ ਸੀਗੀ, ਉਹਨਾਂ ਨੇ ਹੈਡੋ ਚੌਂਕੀ ਮਾਰਕ ਸੁਖਵਿੰਦਰ ਸਿੰਘ ਨੂੰ ਕਰਤੀ ਸੀਗੀ। ਉਹਨਾਂ ਤੋਂ ਬਾਅਦ ਉਹਨਾਂ ਨੇ ਜਦੋਂ ਸੁਖਵਿੰਦਰ ਸਿੰਘ ਨੇ ਫੋਨ ਕਰਿਆ ਜੀ, ਉਹ ਕਹਿੰਦੇ ਮੇਰੇ ਬਿਆਨ ਦਊਗਾ ਵਕੀਲ ਜੀ। ਉਹ ਤੋਂ ਬਾਅਦ ਉਹਨਾਂ ਕੋਈ ਵਕੀਲ ਨਹੀਂ ਆਇਆ ਜੀ। ਅਤੇ ਫਿਰ ਇਹਨਾਂ ਨੇ ਉਹ ਕਹਿ ਸਾਨੂੰ ਕਹਿੰਦੇ ਸੀਗੇ ਜੀ ਮੇਰੇ ਨਾਲ ਉੱਥੇ ਨੂੰ ਚੱਲੋ, ਮੇਰੇ ਸਹੁਰੇ ਪਰਿਵਾਰ ਕੋਲੋਂ ਜੀ। ਜਦੋਂ ਅਸੀਂ ਇਹਨਾਂ ਨੂੰ ਬਾਅਦ 'ਚੋਂ ਫਿਰ ਫੋਨ ਕਰਦੇ ਰਹੇ, ਇਹਨਾਂ ਨੇ ਫੋਨ ਹੀ ਬੰਦ ਕਰਤਾ ਜੀ ਆਪਣਾ।
ਇਹਦੀ ਲਿਖਾ ਪੜ੍ਹੀ ਵੀ ਕੀਤੀ ਸਾਰੀ ਤੁਸੀਂ ਮਾਮਲੇ?
ਕਿੱਥੇ
ਹਾਂਜੀ, ਇਹਦਾ ਬ ਉਹ ਬਣਾਇਆ ਜੀ ਐਫੀਡੈਵਿਟ ਜੀ ਆਪਣੇ ਕੋਲ।
ਕਿੱਥੇ ਦੇ ਰਹਿਣ ਵਾਲੇ ਨੇ ਇਹ ਦੋਵੇਂ ਮੀਆਂ ਬੀਬੀ?
ਇਹ ਮੱਛ ਇਹ ਮ ਕੁੜੀ ਕਿਰਨਦੀਪ ਕੌਰ ਮਾਛੀਵਾੜਾ ਬੈਂਕ ਕਲੋਨੀ ਦੀ ਰਹਿਣ ਵਾਲੀ ਹੈ ਜੀ।
ਤੇ ਵਿਆਹੀ ਕਿੱਥੇ ਹੋਈ ਹੈ?
ਇਹ ਬਰ ਬਰਨਾਲੇ ਕੋਲ ਸੰਧੂ ਕਲਾਂ ਪਿੰਡ ਵਿਆਹੀ ਹੋਈ ਹੈ ਜੀ। ਅਮਰਿੰਦਰ ਸਿੰਘ ਇਹਦੇ ਹਸਬੈਂਡ ਦਾ ਨਾਮ ਹੈ ਜੀ।
ਤੇ ਤੁਹਾਡੀ ਜਿਹੜੀ ਗੱਲਬਾਤ ਹੋਈ ਸੀ ਕੈਨੇਡਾ ਜਾਣ ਦੀ, ਕਿੰਨੇ ਪੈਸਿਆਂ 'ਚ ਹੋਈ ਸੀ ਇਹਦੇ ਨਾਲ?
ਇਹਨਾਂ ਅਠਾਈ ਲੱਖ ਰੁਪਏ 'ਚ ਗੱਲ ਹੋਈ ਤੀ, ਪਹਿਲਾਂ ਐਡਵਾਂਸ ਇਹਨੇ ਤਿੰਨ ਲੱਖ ਰੁਪਈਆ ਲਿੱਤਾ ਸੀਗਾ ਜੀ।
ਤਿੰਨ ਲੱਖ ਲੈਣ ਤੋਂ ਬਾਅਦ ਕੋਈ ਸੰਪਰਕ ਨਹੀਂ ਹੋਇਆ?
ਨਹੀਂ, ਇਹਨੇ ਉਹ ਤੋਂ ਬਾਅਦ ਸੰਪਰਕ ਕੋਈ ਨਹੀਂ ਕਰਿਆ ਜੀ।
ਤੇ ਜਿਵੇਂ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਤੇ ਕੋਈ ਛਾਪੇਮਾਰੀ ਵਗੈਰਾ ਗ੍ਰਿਫਤਾਰੀ ਹੋਈ, ਤੁਹਾਨੂੰ ਲੱਗਿਆ ਪਤਾ ਕੁਝ?
ਹਾਂਜੀ, ਇੱਕ ਵਾਰ ਇਹਦੇ ਘਰੇ ਗਏ ਤੀ, ਛ ਛਾਪੇਮਾਰੀ ਕਰੀ ਹੈ ਜੀ ਇਹਨਾਂ ਦੇ।
ਤੇ ਹੱਥ ਕੁਝ ਨਹੀਂ ਲੱਗਿਆ ਤੱਕ?
ਨਹੀਂ, ਹਜੇ ਤੱਕ ਇਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ।
ਮੈਨੂੰ ਇਨਸਾਫ ਦਿਵਾਉਣਾ ਚਾਹੀਦਾ ਜੀ, ਮੇਰੇ ਪੈਸੇ ਵਾਪਸ ਹੋਣੇ ਚਾਹੀਦੇ ਨੇ ਜੀ। ਸਣੇ ਪਿਆ ਜੀ।
ਇਹ ਮੁਸ਼ਕਾਬਾਦ ਦੇ ਸੀ ਜੀ ਅਮਰਿੰਦਰ ਸਿੰਘ। ਉਹਨਾਂ ਨੇ ਆਪਣੇ ਲੜਕੇ ਨੂੰ ਬਾਹਰ ਭੇਜਣਾ ਸੀ ਅਤੇ ਉਹਨਾਂ ਦੇ ਏਜੰਟ ਕਿਰਨਦੀਪ ਕੌਰ ਨਾਲ ਗੱਲ ਹੋ ਗਈ ਸੀ, ਜੋ ਮਾਛੀਵਾੜੇ ਦੇ ਰਹਿਣ ਵਾਲੇ ਨੇ ਅਤੇ ਮੋਹਾਲੀ ਵਗੈਰਾ ਕੰਮ ਕਰਦੇ ਨੇ ਏਜੰਟੀ ਦਾ ਜੀ।
ਕਿੰਨੇ ਪੈਸਿਆਂ ਦਾ ਸੀਗਾ ਜੀ?
ਤਿੰਨ ਲੱਖ ਰੁਪਏ ਲਏ ਇਹਨਾਂ ਨੇ ਜੀ। ਤਿੰਨ ਲੱਖ ਅਠਾਈ ਲੱਖ ਰੁਪਏ 'ਚ ਕਿਹਾ ਸੀ ਵੀ ਅਸੀਂ ਕੈਨੇਡਾ ਭੇਜ ਦਾਂਗੇ। ਤਿੰਨ ਲੱਖ ਰੁਪਏ ਐਡਵਾਂਸ ਮੰਗਿਆ ਸੀ, ਉਹਦੀ ਆਰ ਟੀ ਜੀ ਐਸ ਆਪਣੇ ਹਸਬੈਂਡ ਦੇ ਨਾਂ 'ਤੇ ਕਰਾ ਦਿੱਤੀ ਸੀ ਜੀ।
ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ?
ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ, ਛਾਪੇਮਾਰੀ ਹੋ ਰਹੀ ਹੈ ਅਤੇ ਘਰੇ ਲੋਕ ਲਗਾ ਕੇ ਭੱਜੇ ਹੋਏ ਨੇ ਦੋਨੇ।
ਕੋਈ ਪਹਿਲਾਂ ਵੀ ਮਾਮਲਾ ਦਰਜ ਹੈ, ਕੁਛ ਆਇਆ ਜੀ ਪੜਤਾਲ 'ਚ ਉਹਨਾਂ ਦੇ ਘਰ 'ਤੇ ਜਾਂ ਉਹਨਾਂ 'ਤੇ ਕੋਈ ਇੱਦਾਂ ਦਾ?
ਹਾਲੇ ਰਿਕਾਰਡ ਖੰਗਾਲ ਰਹੇ ਆ ਉਹਦਾ।